ਫਤਿਹਗੜ ਚੂੜੀਆਂ ਦੇ ਨਵ ਨਿਯੁਕਤ DSP ਸ਼੍ਰੀ ਵਿਪਨ ਕੁਮਾਰ ਨੇ ਚਾਰਜ ਸੰਭਾਲ ਕੇ ਕੰਮਕਾਜ ਕੀਤਾ ਸ਼ੁਰੂ। ਲੁੱਟਾਂ ਖੋਹਾਂ ਅਤੇ ਨਸ਼ੇ ਨੂੰ ਠੱਲ੍ਹ ਪਾਉਣ ਦੀ ਕਰਾਂਗੇ ਕੋਸ਼ਿਸ਼, ਕਿਹਾ DSP ਵਿਪਨ ਕੁਮਾਰ ਨੇ। ਫਤਿਹਗੜ ਚੂੜੀਆਂ ਸਬ ਡਿਵੀਜ਼ਨ ਵਿਖੇ ਤਾਇਨਾਤ ਹੋਏ ਨਵੇਂ DSP ਵਿਪਨ ਕੁਮਾਰ ਨੇ ਆਪਣਾ ਚਾਰਜ ਸੰਭਾਲ ਕੇ ਕੰਮਕਾਜ ਸ਼ੁਰੂ ਕਰ ਦਿੱਤਾ ਹੈ। ਇਸ ਮੌਕੇ DSP ਵਿਪਨ ਕੁਮਾਰ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਯੂਥ ਨੂੰ ਨਸ਼ਿਆਂ ਦੀ ਅਲਾਮਤ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਜੁਰਮ ਨੂੰ ਠੱਲ੍ਹ ਪਾਉਣ ਲਈ ਲੋਕਾਂ ਤੇ ਪੁਲਿਸ ਦਾ ਆਪਸੀ ਤਾਲਮੇਲ ਹੋਣਾ ਜ਼ਰੂਰੀ ਹੈ ਤੇ ਤਾਂ ਹੀ ਜੁਰਮ ਨੂੰ ਠੱਲ੍ਹ ਪਾਈ ਜਾ ਸਕਦੀ ਹੈ। ਉਹਨਾਂ ਨੇ ਕਿਹਾ ਕਿ ਨਸ਼ਾ, ਡਕੈਤੀ, ਲੁੱਟਾਂ ਖੋਹਾਂ ਨੂੰ ਰੋਕਣ ਲਈ ਪੁਲਿਸ ਪੂਰੀ ਵਚਨਬੱਧ ਹੈ ਅਤੇ ਇਸ ਨੂੰ ਠੱਲ੍ਹ ਪਾਉਣ ਲਈ ਉਹਨਾਂ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਵੇਗੀ। ਉਹਨਾਂ ਨੇ ਪੰਚਾਇਤੀ ਚੋਣਾਂ ਦੇ ਸਬੰਧ ਵਿੱਚ ਕਿਹਾ ਕਿ ਪੁਲਿਸ ਪੰਚਾਇਤੀ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਤਿਆਰ ਹੈ।
ਸਰਦਾਰ ਸੁਖਪਾਲ ਸਿੰਘ ਜੀ DSP, ਜਿਨ੍ਹਾਂ ਦਾ ਤਬਾਦਲਾ ਨਕੋਦਰ ਵਿਖੇ ਹੋਇਆ ਤੇ ਉਹਨਾਂ ਦੀ ਥਾਂ ਤੇ ਸ਼੍ਰੀ ਵਿਪਨ ਕੁਮਾਰ ਜੀ ਇੱਥੇ ਫਤਿਹਗੜ੍ਹ ਚੂੜੀਆਂ ਇੱਥੇ ਅੱਜ ਉਹਨਾਂ ਨੇ ਜੁਆਇਨ ਕੀਤਾ। ਇਹਨਾਂ ਦੀ ਪੋਸਟਿੰਗ ਪਹਿਲਾਂ ਸੁਲਤਾਨਪੁਰ ਲੋਧੀ ਸੀ ਅਤੇ ਉਹ ਸੁਲਤਾਨਪੁਰ ਲੋਧੀ ਤੋਂ ਬਦਲ ਕੇ ਫਤਿਹਗੜ੍ਹ ਚੂੜੀਆਂ ਆਏ ਨੇ। ਅੱਜ ਉਹਨਾਂ ਨੇ ਜੁਆਇਨ ਕੀਤਾ। ਗੱਲਬਾਤ ਕਰਦੇ ਹਾਂ। ਅਸੀਂ ਤੁਹਾਡਾ ਫਤਿਹਗੜ੍ਹ ਚੂੜੀਆਂ ਉੱਤੇ ਸਵਾਗਤ ਹੈ ਜੀ।
Thank you ਜੀ।
ਸਰ, ਪੁਲਿਸ ਲਈ ਕਾਫੀ ਅੱਜ ਕੱਲ੍ਹ ਚੁਣੌਤੀਆਂ ਹੈ, ਨਸ਼ਾ, ਡਰੱਗ ਲੈ ਲਓ, ਲੁੱਟਾਂ ਖੋਹਾਂ ਲੈ ਲਓ, ਗੈਂਗਸਟਰ ਕਲਚਰ ਲੈ ਲਓ। ਉਸ ਨੂੰ ਲੈ ਕੇ ਤੁਹਾਡੇ, ਜਦੋਂ ਤੁਸੀਂ ਨਵੀਂ ਸਬ ਡਿਵੀਜ਼ਨ 'ਚ ਅੱਜ ਜੁਆਇਨ ਕੀਤਾ ਵਾ, ਕੋਈ ਮਾਈਂਡ 'ਚ ਪਲੈਨਿੰਗ ਹੋਏਗੀ?
ਮੈਂ ਅੱਜ ਬਤੌਰ DSP sub division ਫਤਿਹਗੜ ਚੂੜੀਆਂ ਦਾ ਚਾਰਜ ਲਿਆ ਹੈ। ਇਸ ਦੇ ਵਿੱਚ ਚਾਰ ਪੁਲਿਸ ਸਟੇਸ਼ਨ ਦਾ ਜੁਰਿਸਡਿਕਸ਼ਨ ਹੈ ਔਰ SSP ਸਾਹਿਬ ਬਟਾਲਾ ਜੀ ਪਾਸੋਂ ਦਿਸ਼ਾ ਨਿਰਦੇਸ਼ ਲੈ ਕੇ ਮੈਂ ਜੁਆਇਨ ਕੀਤਾ ਔਰ ਮੇਰੀਆਂ ਜਿਹੜੀਆਂ ਪ੍ਰਾਇਓਰਟੀਜ਼ ਹੋਣਗੀਆਂ, ਉਸ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਡਰੱਗਸ ਹੋਏਗੀ ਕਿ ਜੋ ਇਹ ਨਸ਼ੇ ਦਾ ਧੰਦਾ ਕਰਨ ਵਾਲੇ ਲੋਕ ਨੇ, ਇਹਨਾਂ ਦੇ ਉੱਤੇ ਮੇਰੀ ਤਿੱਖੀ ਨਜ਼ਰ ਹੋਏਗੀ। ਨਾਕਾਬੰਦੀ ਕਰਾਂਗੇ, ਸਰਚ ਆਪਰੇਸ਼ਨ ਕਰਾਂਗੇ ਔਰ ਇਹਨਾਂ ਨੂੰ ਜਿਹੜੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਜਿਹੜੀਆਂ ਇਲਾਕੇ ਦੇ ਵਿੱਚ ਕੁਝ ਵਾਰਦਾਤਾਂ, ਬੈਡ ਐਲੀਮੈਂਟਸ ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਾਂ ਸਨੈਚਿੰਗਸ ਦੀਆਂ ਕਰਦੇ ਨੇ, ਉਹਨਾਂ ਦੇ ਵਾਰਦਾਤ ਨੂੰ ਰੋਕਾਂਗੇ, ਨਾਈਟ ਪੈਟਰੋਲਿੰਗ ਲਾਵਾਂਗੇ, ਗਸ਼ਤਾਂ ਕਰਵਾਵਾਂਗੇ, ਨਾਕੇ ਲਗਾਵਾਂਗੇ, ਸਪੈਸ਼ਲ ਨਾਕਾਬੰਦੀ ਕਰਕੇ ਚੈਕਿੰਗ ਕਰਾਂਗੇ ਔਰ ਆਪਣੇ ਸੋਰਸਸ ਦੇ ਥਰੂ ਇਹਨਾਂ ਦੇ ਉੱਤੇ ਇਹਨਾਂ ਨੂੰ ਨੱਥ ਪਾਵਾਂਗੇ।
ਪੰਚਾਇਤ ਇਲੈਕਸ਼ਨ ਅੱਜ ਪੰਜਾਬ ਇਲੈਕਸ਼ਨ ਕਮਿਸ਼ਨ ਵੱਲੋਂ ਮੀਟਿੰਗ ਰੱਖੀ ਗਈ ਹੈ, ਸ਼ਾਇਦ ਅੱਜ ਐਲਾਨ ਵੀ ਹੋ ਜੇ। ਉਸ ਨੂੰ ਲੈ ਕੇ ਫੋਰਸ ਦੀ ਕਿਸ ਤਰ੍ਹਾਂ ਦੀ ਤਿਆਰੀ ਹੋਵੇਗੀ?
ਅਸੀਂ ਬਿਲਕੁਲ ਤਿਆਰ ਹਾਂ ਜੀ। ਬਿਲਕੁਲ ਅਸੀਂ ਪੀਸਫੁਲ ਔਰ ਫੇਅਰ ਜਿਹੜੀ ਪੰਚਾਇਤ ਇਲੈਕਸ਼ਨ ਕਰਾਵਾਂਗੇ। ਉਸ ਦੇ ਸਬੰਧ ਦੇ ਵਿੱਚ ਜਿਹੜੇ ਵੀ ਟਰਬਲ ਮੇਕਰਸ ਹੈਗੇ ਨੇ ਜਾਂ ਪਹਿਲੀਆਂ ਇਲੈਕਸ਼ਨਸ ਦੇ ਵਿੱਚ ਜਿਨ੍ਹਾਂ ਨੇ ਕੋਈ ਇਦਾਂ ਦੀਆਂ ਇਨਸੀਡੈਂਟਸ ਕੀਤੀਆਂ ਸੀ, ਅਸੀਂ ਬਿਲਕੁਲ ਸਾਡੀ ਉਹਨਾਂ ਦੇ ਉੱਤੇ ਨਜ਼ਰ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਬ ਡਿਵੀਜ਼ਨ ਫਤਿਹਗੜ ਚੂੜੀਆਂ 'ਚ ਚਾਰ ਪੁਲਿਸ ਸਟੇਸ਼ਨ ਆਉਂਦੇ, ਸਾਰੇ ਕੀ ਇਲਾਕੇ ਵਾਲਿਆਂ ਦੇ ਲੋਕਾਂ ਨੂੰ ਕੀ ਮੈਸੇਜ ਦਓ?
ਇਸ ਇਲਾਕਾ ਦੇ ਲੋਕਾਂ ਨੂੰ ਮੈਂ ਇਹ ਵਿਸ਼ਵਾਸ ਦਿਵਾਉਂਦਾ ਕਿ ਉਹਨਾਂ ਦੀ ਜਾਨ ਔਰ ਮਾਲ ਦੀ ਰਾਖੀ ਜਿਹੜੀ ਹੈ, ਉਹਨਾਂ ਦੀ ਸਾਡੀ ਸਾਰੀ ਜ਼ਿੰਮੇਵਾਰੀ ਪੰਜਾਬ ਪੁਲਿਸ ਦੀ ਹੈ ਔਰ ਅਸੀਂ ਆਪਣੀ ਜਿਹੜੀ ਡਿਊਟੀ ਹੈ ਬਹੁਤ ਤਨਦੇਹੀ ਨਾਲ ਕਰਾਂਗੇ ਔਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਰੋਜ਼ਮੱਰਾ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਜਿਹੜੀਆਂ ਉਹ ਬਿਲਕੁਲ ਨਹੀਂ ਆਉਣ ਦੇਵਾਂਗੇ। ਲਾਅ ਐਂਡ ਆਰਡਰ ਜਿਹੜਾ ਉਹ ਬਿਲਕੁਲ ਮੇਨਟੇਨ ਕਰਕੇ ਰੱਖਾਂਗੇ ਔਰ ਇਹਨਾਂ ਦੇ ਜੋ ਬੈਡ ਐਲੀਮੈਂਟਸ ਨੇ, ਅਸਮਾਜਿਕ ਤੱਤਵ ਨੇ, ਉਹਨਾਂ ਦੇ ਖਿਲਾਫ ਅਸੀਂ ਬਿਲਕੁਲ ਡਟ ਕੇ ਖੜੇ ਹਾਂ ਔਰ ਉਹਨਾਂ ਨੂੰ ਅਸੀਂ ਜਿਹੜੀ ਕਾਰਵਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਹੈ ਐਕਸ਼ਨ ਲਵਾਂਗੇ।
ਇਹ ਸਨ ਜੀ ਨਵ ਨਿਯੁਕਤ DSP ਸ਼੍ਰੀ ਵਿਪਨ ਕੁਮਾਰ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਜੋ ਅੱਜ ਚਾਰਜ ਸੰਭਾਲਿਆ ਸਬ ਡਿਵੀਜ਼ਨ ਫਤਿਹਗੜ ਚੂੜੀਆਂ ਦਾ, ਉਸ ਦੌਰਾਨ ਡਰੱਗ ਲੈ ਲਓ, ਇਸ ਤੋਂ ਇਲਾਵਾ ਡਕੈਤੀਆਂ, ਸਨੈਚਿੰਗ ਵਗੈਰਾ ਜੋ ਵੀ ਕਰਦੇ ਨੇ, ਉਹਨਾਂ ਵਿਰੁੱਧ ਉਹ ਸਖਤ ਕਦਮ ਉਠਾਉਣਗੇ ਅਤੇ ਪੁਲਿਸ ਦੀ ਜਿਹੜੀ ਮੁਸਤੈਦੀ ਆ ਉਸ ਨੂੰ ਵਧਾਇਆ ਜਾਵੇਗਾ ਤੇ ਪੰਚਾਇਤੀ ਚੋਣਾਂ ਵੀ ਜਿਹੜੀ ਪੰਜਾਬ ਪੁਲਿਸ ਹੈ ਪੂਰੀ ਤਰ੍ਹਾਂ ਤਿਆਰ ਹੈ।